ਜੇ ਤੇ ਇਹ ਕੰਮ ਕੀਤਾ ਤਾਂ ਬੜਾ ਨਿੰਦਣਯੋਗ ਇਹਨਾਂ ਨੇ ਘਟਨਾ ਕੀਤੀ ਹੈ ਬੰਦਿਆਂ ਨੇ। ਜਿਹੜੇ ਵੀ ਬੰਦੇ ਨੇ ਇਹੋ ਜਿਹਾ ਕੰਮ ਕੀਤਾ, ਉਹ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਵਾਂਗੇ। ਇਹਦੇ 'ਚ ਇਹ ਨਹੀਂ ਵੀ ਜੇ ਕੋਈ ਸਾਡੀ ਸਰਕਾਰ ਹੈ ਤੇ ਸਾਡੀ ਸਰਕਾਰ 'ਚ ਸਾਡਾ ਬੰਦਾ ਜਿਹਦੇ ਨਾਲ ਮਰਜ਼ੀ ਧੱਕੇਸ਼ਾਹੀ ਕਰੀ ਜਾਵੇ।
ਮੰਤਰੀ ਸਾਹਿਬ, ਅੱਜ ਇੱਕ ਮੰਗ ਪੱਤਰ ਸਾਡੇ ਪੱਤਰਕਾਰ ਯੂਨੀਅਨ ਵੱਲੋਂ ਤੁਹਾਨੂੰ ਦਿੱਤਾ ਗਿਆ ਹੈ ਕਿ MLA ਦੇ PA ਵੱਲੋਂ, ਅ, ਡਾਕਟਰ ਕਸ਼ਮੀਰ ਸਿੰਘ ਸੋਹਲ MLA ਤਰਨਤਾਰਨ ਦੇ PA ਵੱਲੋਂ ਸਾਡੇ ਪੱਤਰਕਾਰ ਦੀ ਕੁੱਟਮਾਰ ਕੀਤੀ ਗਈ ਹੈ, ਨੰਗਾ ਕਰਕੇ ਰੱਖਿਆ ਗਿਆ, ਉਹਨੂੰ ਬੰਦੀ ਬਣਾਇਆ ਗਿਆ ਵਾ, ਉਹਦੇ ਨਾਮਦਾਨ ਲਏ ਹੋਣ ਦੇ ਬਾਵਜੂਦ ਉਹਨੂੰ ਸ਼ਰਾਬ ਉਹਦੇ ਮੂੰਹ 'ਚ ਪਾਈ ਗਈ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੇ ਤੇ ਇਹ ਕੰਮ ਕੀਤਾ ਤੇ ਬੜਾ ਨਿੰਦਣਯੋਗ ਇਹਨਾਂ ਨੇ ਘਟਨਾ ਕੀਤੀ ਹੈ ਬੰਦਿਆਂ ਨੇ। ਬਾਕੀ ਇਹ ਵਿਜੇ ਕੁਮਾਰ ਪੱਤਰਕਾਰ ਹੈ, ਇਹਨੂੰ ਮੈਂ ਨਿੱਜੀ ਤੌਰ ਤੇ ਜਾਣਦਾ, ਚੰਗੀ ਤਰ੍ਹਾਂ ਜਾਣਦਾ, ਪੁਰਾਣਾ ਸਾਡੀ ਜਾਣ ਪਛਾਣ ਹੈ ਤੇ ਪਿਆਰ ਵੀ ਹੈ ਇਹਦੇ ਨਾਲ। ਇਹਦੇ ਨਾਲ ਪੱਤਰਕਾਰਾਂ ਵਾਲਾ ਪਿਆਰ ਨਹੀਂ ਗਾ, ਭਰਾਵਾਂ ਵਾਲਾ, ਤੁਹਾਡੇ ਵੀ ਸਾਰਿਆਂ ਨਾਲ ਭਰਾਵਾਂ ਵਾਂਗੂ ਹੀ ਰਹਿੰਦੇ ਆ। ਤੇ ਜਿਹੜੇ ਵੀ ਬੰਦੇ ਨੇ ਇਹੋ ਜਿਹਾ ਕੰਮ ਕੀਤਾ, ਉਹ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਵਾਂਗੇ। ਇਹਦੇ 'ਚ ਇਹ ਨਹੀਂ ਵੀ ਜੇ ਕੋਈ ਸਾਡੀ ਸਰਕਾਰ ਹੈ ਤੇ ਸਾਡੀ ਸਰਕਾਰ 'ਚ ਸਾਡਾ ਬੰਦਾ ਜਿਹਦੇ ਨਾਲ ਮਰਜ਼ੀ ਧੱਕੇਸ਼ਾਹੀ ਕਰੀ ਜਾਵੇ। ਜਿਹੜੇ ਬੰਦੇ ਨੇ ਇਹੋ ਜਿਹਾ ਕੰਮ ਕੀਤਾ, ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ।
ਸਰ, ਪਿਛਲੀਆਂ ਸਰਕਾਰਾਂ ਦੇ ਵਿੱਚ ਤੁਸੀਂ ਆਵਾਜ਼ ਉਠਾਉਂਦੇ ਰਹੇ ਆ ਅ, ਸਰਕਾਰ ਦੀਆਂ ਨਾਕਾਮੀਆਂ ਤੇ। ਜੇਕਰ ਹੁਣ ਤੁਹਾਡੀ ਸਰਕਾਰ ਵੇਲੇ ਅਸੀਂ ਤੁਹਾਡੀ ਸਰਕਾਰ ਦੇ ਖਿਲਾਫ ਖਬਰ ਲਾਉਂਦੇ ਹਾਂ ਤਾਂ ਕੀ ਗਲਤ ਹੈ?
ਇਹ ਨਾਕਾਮੀਆਂ ਜਿਹੜੀਆਂ ਪਿਛਲੀ ਸਰਕਾਰ ਦੀਆਂ, ਉਹਦਾ ਹੀ ਆਪਾਂ ਭੁਗਤਣ ਦੇ। ਅੱਜ ਵੀ ਤਰੀਕ ਜਿਹੜੀ ਹੈ ਉਹ ਝੂਠੇ ਪਰਚੇ ਦੀ, ਜਦੋਂ ਸ਼ਰਾਬ ਨਾਲ, ਜਾਅਲੀ ਸ਼ਰਾਬ ਨਾਲ, ਜ਼ਹਿਰੀਲੀ ਸ਼ਰਾਬ ਨਾਲ ਇੱਥੇ ਮਾਝੇ 'ਚ ਬੰਦੇ ਮਰੇ ਆ, ਉਹਦੇ ਵਿੱਚ ਇੱਥੇ ਆਪਾਂ ਸੱਚਾਈ ਲੋਕਾਂ ਦੇ ਸਾਹਮਣੇ ਰੱਖੀ, ਲੋਕਾਂ ਨੂੰ ਨਿਆਂ ਦਿਵਾਉਣ ਲਈ ਧਰਨਾ ਲਾਇਆ ਤੇ ਪਿਛਲੀ ਕਾਂਗਰਸ ਗੌਰਮੈਂਟ ਨੇ ਪਰਚੇ ਦਰਜ ਕੀਤੇ, ਅੱਜ ਉਸੇ ਪਰਚਿਆਂ ਦੀ ਤਰੀਕ ਆ। ਤੇ ਬਾਕੀ ਜਿਹੜੀ ਸੱਚਾਈ ਆ, ਪੱਤਰਕਾਰ ਦਾ ਕੰਮ ਵੀ ਹੁੰਦਾ ਵੀ ਸੱਚਾਈ ਲੋਕਾਂ ਦੇ ਸਾਹਮਣੇ ਰੱਖੇ, ਕੋਈ ਏਡੀ ਵੱਡੀ ਗੱਲ ਵੀ ਨਹੀਂ ਗੀ। ਤੇ ਮੈਂ ਤੇ ਇਹੋ ਕਹੂੰਗਾ ਵੀ ਇਹਨਾਂ ਬੰਦਿਆਂ ਨੂੰ ਪਹਿਲਾਂ ਤੇ ਸ਼ਰਮ ਆਉਣੀ ਚਾਹੀਦੀ, ਜੇ ਇਹੋ ਜਿਹਾ ਗੱਲ ਕੀਤੀ ਆ, ਇਹ ਸ਼ਰਮਨਾਕ ਘਟਨਾ ਹੋਈ ਆ। ਤੇ ਬਸ ਮੈਂ ਇੰਨਾ ਹੀ ਕਹਿ, ਜ਼ਿਆਦੀਆਂ ਮੈਂ ਗੱਲਾਂ ਨਹੀਂ ਕਰਨੀਆਂ ਚਾਹੁੰਦਾ।
ਸਰ, ਇੱਕ ਲਾਸਟ ਸਵਾਲ ਹੈ ਕਿ ਸਾਡੀ ਯੂਨੀਅਨ ਵੱਲੋਂ ਅੱਠ ਤਰੀਕ ਤੱਕ ਮੰਗ ਕੀਤੀ ਗਈ ਹੈ ਕਿ ਇਹਨਾਂ ਦੇ ਖਿਲਾਫ MLA ਸਾਹਿਬ ਦੀ ਮੈਂਬਰਸ਼ਿਪ ਰੱਦ ਕੀਤੀ ਜਾਵੇ ਅ, ਵਿਧਾਨ ਸਭਾ ਦੀ, ਔਰ ਦੋਨਾਂ ਪੀਆਂ ਦੇ ਖਿਲਾਫ ਔਰ ਜਿਹੜੇ ਚਾਰ ਪੰਜ ਅਣਪਛਾਤੇ ਵਿਅਕਤੀ ਉਹਨਾਂ ਦੇ ਖਿਲਾਫ ਕੇਸ ਦਰਜ ਕੀਤਾ ਜਾਵੇ।
ਇਹਨਾਂ ਦੇ ਇਹ ਵੇਖੋ, MLA ਸਾਹਿਬ ਦਾ ਇਹ 'ਚ ਕੋਈ ਕਸੂਰ ਨਹੀਂ ਗਾ। ਜਿਹੜੇ ਬੰਦੇ ਨੇ ਕੀਤੀ ਆ ਅ, ਦਰਿੰਦਗੀ, ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਐਮ- ਕਈ ਵਾਰ ਹੁੰਦਾ ਵਾ ਪਿਓ ਨੂੰ ਪਤਾ ਹੀ ਨਹੀਂ ਹੁੰਦਾ, ਪੁੱਤ ਬਾਹਰ ਲੜ ਆਉਂਦਾ ਕਿਸੇ ਨਾਲ, ਤੇ ਉਹਦੇ 'ਚ ਪਿਓ ਨੂੰ ਥੋੜ੍ਹਾ ਆਪਾਂ ਦੋਸ਼ੀ ਬਣਾ ਦਿੰਦੇ ਆ। ਉਹਦੇ ਪੁੱਤ ਦਾ ਕਸੂਰ ਹੈ, ਪੁੱਤ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੇ ਉਹਨਾਂ ਮੁੰਡਿਆਂ ਨੇ ਕੀਤੀ ਆ ਗਲਤੀ, ਉਹਨਾਂ ਮੁੰਡਿਆਂ ਤੇ ਕਾਰਵਾਈ ਹੋਣੀ ਚਾਹੀਦੀ ਆ। ਆਪਾਂ ਵੇਖੋ, ਤੁਸੀਂ ਮੇਰੇ ਭਰਾ ਜੇ, ਆਪਾਂ ਐਵੇਂ ਜਾਣ ਕੇ ਉਹ ਕਿਸੇ ਦਾ ਐਵੇਂ ਬਿਨਾਂ ਅ, ਸਬੂਤਾਂ ਤੋਂ ਨਾ ਲਈ ਜਾਈਏ, ਦੋਸ਼ ਲਾਈ ਜਾਈਏ। ਇਹ ਵੀ ਗੱਲ ਮਾੜੀ ਆ।
ਸਰ, ਉਹਨਾਂ ਦੇ ਫੋਨ ਤੋਂ ਫੋਨ ਆਇਆ, ਤਦ ਕਰਕੇ ਸਾਨੂੰ ਇਹ ਆ ਕਿ
ਕਈ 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 ਵਾਰਾਂ ਦੱਸਾਂ
ਉਹਨਾਂ ਦੇ ਫੋਨ
ਉਹਨਾਂ ਦੀ ਸ਼ਹਿ ਸੀ,
ਕੀ ਹੁੰਦਾ ਮੁੜ ਕੇ, ਨਹੀਂ ਮੈਂ ਦੱਸਦਾ ਤੁਹਾਨੂੰ, ਮੁੜ ਕੇ ਕਈ ਵਾਰ ਕੀ ਹੁੰਦਾ, ਕਈ ਵਿਰੋਧੀ ਮੁੜ ਕੇ ਇਸ ਚੀਜ਼ ਨੂੰ ਅੱਗ ਨੂੰ ਹੋਰ ਤੂਲ ਦੇਣ ਲੱਗ ਪੈਂਦੇ ਆ, ਹਵਾ ਦੇਣ ਲੱਗ ਪੈਂਦੇ ਆ।
ਤੋਂ ਫੋਨ ਆਇਆ ਜੀ MLA ਸਾਹਿਬ ਦੇ।
ਤੇ ਆਪਣਾ ਜਿਹੜਾ ਪਿਆਰ ਆ ਉਹ ਬਰਕਰਾਰ ਰਹਿਣਾ ਚਾਹੀਦਾ। ਜੇ ਕਿਸੇ ਬੰਦੇ ਨੇ, ਸ਼ਰਾਰਤੀ ਅਨਸਰ ਨੇ ਇਹ ਕੀਤਾ, ਉਹ 'ਤੇ ਆਪਾਂ ਸਖਤ ਕਾਰਵਾਈ।
ਉਹਨਾਂ ਦੇ ਫੋਨ ਤੋਂ ਫੋਨ ਆਇਆ।
ਸਰ, ਇੱਕ ਇਕੱਲੇ ਵਿਜੇ ਦੀ ਗੱਲ ਨਹੀਂ, ਇੱਕ ਨਗਰ ਕੌਂਸਲ ਦਾ ਸੁਪਰਡੈਂਟ ਹੈ, ਉਹਨੂੰ ਵੀ ਕੁੱਟਿਆ ਗਿਆ। ਇੱਕ ਬੰਦੇ ਨਾਲ ਹੋਵੇ ਤੇ ਮਤਲਬ ਹੋ ਸਕਦਾ ਵਾ, ਉਹਨੂੰ ਵੀ ਕੁੱਟਿਆ ਗਿਆ, ਉਹਨੂੰ ਵੀ ਬੰਦੀ ਬਣਾਇਆ ਗਿਆ।
ਸੈਂਟਰ ਇੰਸਪੈਕਟਰ।
ਪ੍ਰਧਾਨ ਜੀ, ਫਿਕਰ ਨਾ ਕਰੋ ਤੁਸੀਂ, ਕਾਰਵਾਈ ਹੋਊਗੀ ਸਖਤ ਤੋਂ ਸਖਤ ਕਾਰਵਾਈ ਹੋਊ।
ਭੁੱਲਰ ਸਾਹਿਬ, ਤੁਸੀਂ ਇਸ ਕੁੱਟਮਾਰ ਦੀ ਨਿੰਦਾ ਕਰਦੇ ਹੋ ਇਸ ਵਾਸਤੇ ਜਿਹੜਾ ਤੁਹਾਨੂੰ
ਬਿਲਕੁਲ ਬਿਲਕੁਲ ਨਿੰਦਾ ਕਰਦੇ ਆ, ਕਾਰਵਾਈ ਵੀ ਹੋਊਗੀ।
ਆਪਣੀ ਸਰਕਾਰ ਦੇ ਧਿਆਨ ਵਿੱਚ ਲਿਆਵਾਂਗਾ, ਇਨਸਾਫ ਮਿਲੂਗਾ।
ਸਰ, ਮੈਂ ਚਾਹੁੰਦਾ ਪਰਚਾ ਹੋਵੇ, ਇਨਸਾਫ ਇਹੋ ਹੀ ਆ। ਵੇਖੋ, ਮੈਂ ਤੁਹਾਡੇ ਕੋਲ ਵੀ ਆਉਂਦਾ, ਤੁਸੀਂ ਮੈਨੂੰ ਬੁਲਾਉਂਦੇ, ਆਪਾਂ ਖਬਰਾਂ ਕਰਦੇ ਹਾਂ।
ਹਾਂਜੀ,
ਕਦੀ ਵੀ ਖਬਰ ਦੱਸੋ ਕਿ ਤੁਹਾਡੇ ਖਿਲਾਫ ਕਿਹੜੀ ਲੱਗੀ ਹੈ?
ਨਹੀਂ ਦੇਖੋ ਗੱਲ, ਨਹੀਂ ਨਹੀਂ ਗੱਲ ਗੱਲ ਖਿਲਾਫ ਦੀ ਨਹੀਂ, ਜਿਹੜੀ
ਜੇ ਲੱਗ ਵੀ ਗਈ ਤਾਂ ਸਾਰੇ ਲੋਕੀ ਬੋਲਦੇ ਨੇ।
ਜਿਹੜੀ ਜੀ
ਪੱਤਰਕਾਰਤਾ ਵਾ ਉਹਨੇ ਹਮੇਸ਼ਾ ਜਿਹੜਾ ਅਸਲ ਦੇ ਵਿੱਚ ਤਾਂ ਵਿਰੋਧੀ ਧਿਰ ਹੀ ਪੱਤਰਕਾਰ ਹੁੰਦੇ ਨੇ, ਉਹਨਾਂ ਰੋਲ ਅਦਾ ਕਰਨਾ ਹੁੰਦਾ, ਠੀਕ ਹੈ, ਕਿਉਂਕਿ ਲੋਕਾਂ ਦੇ ਮੁੱਦੇ ਉਹਨਾਂ ਹੀ ਚੁੱਕਣੇ ਆ। ਤੇ ਇਹ ਨਹੀਂ ਕੋਈ ਗੱਲ ਹੁੰਦੀ ਹੱਕ 'ਚ ਖਿਲਾਫ, ਹੁਣ ਮੇਰੇ ਵੀ ਖਿਲਾਫ ਲੱਗ ਆਈ ਮੇਰੇ ਖਿਲਾਫ ਲੱਗਦੀਆਂ ਹੀ ਆਈਆਂ ਨੇ। ਸੋ ਇਹ ਹਰੇਕ ਦੀ ਆਪਣਾ ਪੱਖ ਹੁੰਦਾ, ਕਿੰਨੇ ਕੀ ਕਹਿਣਾ ਕਿੰਨੇ ਕੀ ਕਹਿਣਾ। ਆਪਾਂ ਡੈਮੋਕ੍ਰੇਸੀ ਕਿਸੇ ਨੂੰ ਰੋਕ ਨਹੀਂ ਸਕਦੇ। ਤੇ ਬਾਕੀ ਮੈਂ ਇੱਥੇ ਪੂਰੀ ਗੱਲ ਕਰੀ
ਅਸੀਂ ਇੱਕ ਹਫ਼ਤੇ ਦੇ ਵਿੱਚ ਚਾਹੁੰਦੇ ਹਾਂ ਕਿ ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇਕਰ ਨਹੀਂ ਹੁੰਦੀ ਤਾਂ ਸਾਡੀ ਯੂਨੀਅਨ ਵੱਲੋਂ ਜਿਹੜਾ ਆ ਪੰਜਾਬ ਲੈਵਲ ਤੇ ਸੰਘਰਸ਼ ਵਿੱਢਿਆ ਜਾਏਗਾ।
ਜ਼ਰੂਰ।
ਚੌਵੀ ਦੀ ਇਲੈਕਸ਼ਨ ਆ।
ਲਾਖਣਾ ਜੀ, ਤੁਸੀਂ ਇਹਨਾਂ ਦਾ ਮਸਲਾ ਜ਼ਰੂਰ ਧਿਆਨ ਚ ਕਰਾਂਗੇ।
ਆ
ਲਾਗਰਾ ਜੀ,
ਲੱਖ ਸਾਹਿਬ
ਇੱਕ ਜੀ ਆ ਸਾਲਟ, ਜੇ ਇੱਕ ਮਿੰਟ, ਆ
ਤੁਹਾਡੇ ਬੋਰਡ
ਆਓ
ਸਾਲਟ ਜਿਹੜੀ ਆ ਬਕਾਇਦਾ ਉਹਦੇ ਕੋਲ ਹੁੰਦੀ ਆ, ਇਹ ਕਿਹਨੇ ਅਖਤਿਆਰ ਉਹਨੂੰ ਦੇਤਾ? ਜਦੋਂ ਇਹਨੂੰ ਕੁੱਟਮਾਰ ਕੀਤੀ ਗਈ, ਉਦੋਂ ਇਹੀ ਸਾਲਟ ਇਹਦੇ ਉੱਤੇ ਰੱਖੀ ਗਈ ਔਰ ਇੱਕ ਰਿਵਾਲਵਰ ਰੱਖਿਆ ਗਿਆ।
ਆ, ਪੱਟ ਤੇ ਨਿਸ਼ਾਨ ਹੋਣੇ ਵੀ ਹੈਗਾ ਜੀ, ਪੱਟ ਤੇ ਹਜੇ ਵੀ ਨਿਸ਼ਾਨ ਹੈਗਾ ਜੀ।
ਨਹੀਂ,
ਇਹਦੀ ਜਿਹੜੀ ਆ ਪੂਰਾ ਜਾਂਚ ਹੋਣੀ ਚਾਹੀਦੀ ਹੈ।
ਆ ਦੇ ਦਿਓ ਫੋਟੋ ਉਹਨਾਂ ਨੂੰ।
ਲਾਗਣਾ ਜੀ, ਤੁਹਾਡੇ ਵੀ ਬੋਰਡ ਜਿਹੜੇ ਆ ਪਾੜੇ ਗਏ ਨੇ, ਬਹਿੜਵਾਲ ਜੀ ਦੇ ਪਾੜੇ ਗਏ ਨੇ, ਗੁਰਦੇਵ ਸੰਧੂ ਦੇ ਬੋਰਡ ਵੀ ਜਿਹੜੇ ਆ ਪਾੜੇ ਗਏ ਨੇ, ਜਿਸ ਤੋਂ ਇਹਨਾਂ ਪੱਤਰਕਾਰ ਦੀ ਸਾਡੇ ਦੀ ਕੁੱਟਮਾਰ ਕੀਤੀ ਗਈ ਹੈ ਕਿ ਤੁਸੀਂ ਖਬਰ ਕਵਰ ਕੀਤੀ ਹੈ। ਕੀ ਕਹਿਣਾ ਚਾਹੁੰਦੇ ਤੁਸੀਂ ਇਸ ਸੰਬੰਧ 'ਚ?
ਮੈਨੂੰ ਨਾ ਲੇਟ ਰਾਤ ਮੇਰੇ ਵੀਰ ਨੇ ਸੈਂਡ ਕੀਤੇ ਸੀ, ਜਿਹੜੇ ਉਹ ਖਬਰ ਵਾਲੇ ਸੀ ਤੇ ਜਿਹੜੇ ਉਹਦੇ ਲਿੰਕ ਸੀਗੇ, ਤੇ ਮੈਂ ਚੈੱਕ ਕੀਤੇ। ਮੈਂ ਇਹਨਾਂ ਨੂੰ ਚਲੋ ਮੈਸੇਜ ਕੀਤਾ, ਮੈਂ ਅੱਜ ਮਿਲਣਾ ਵੀ ਸੀਗਾ। ਮੈਂ ਇਹਨੂੰ ਇੱਕ ਦੋ ਪੱਤਰਕਾਰਾਂ ਦਾ ਫੋਨ ਹੋਇਆ ਤਾਂ ਮੈਂ ਕਿਹਾ ਅੱਜ ਮੈਂ ਜਾ ਰਿਹਾ ਤਰੀਕੇ ਮੈਂ ਵੀਰ ਨੂੰ ਮਿਲ ਕੇ ਆਊਂਗਾ। ਪਰ ਮੇਰੇ ਫਲੈਕਸ ਜਿਹੜੇ ਸੀਗੇ ਉਤਾਰੇ ਗਏ ਨਹੀਂ, ਮੇਰੇ ਧਿਆਨ ਵਿੱਚ ਨਹੀਂ ਗਾ। ਨਾ ਮੈਨੂੰ ਇਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ, ਨਾ ਕਿਸੇ ਵਲੰਟੀਅਰ ਨੇ, ਨਾ ਕਿਸੇ ਲੋਕਲ ਪ੍ਰਸ਼ਾਸਨ, ਕਿਸੇ ਨੇ ਦੱਸਿਆ ਕਿ ਤੁਹਾਡੇ ਫਲੈਕਸ ਜਿਹੜੇ ਉਤਾਰੇ ਗਏ ਨੇ। ਔਰ ਨਾ ਹੀ ਮੇਰੀ ਅੱਜ ਤੱਕ ਕਦੇ, ਮੈਂ ਸਹੀ ਗੱਲ ਕਹਾਂ, ਮੇਰੀ MLA ਸਾਹਿਬ ਨਾਲ ਕਦੇ ਕੋਈ ਕੰਟਰੋਵਰਸੀ ਹੋਈ ਆ, ਨਾ ਕਦੇ ਉਹਨੂੰ। ਬੜੇ ਅਸੀਂ ਪਿਆਰ ਨਾਲ ਸਾਰਿਆਂ ਨਾਲ ਰਹਿੰਦੇ ਹਾਂ। ਪਰ ਜੇ ਇਹ ਚੀਜ਼ ਹੈ ਆ, ਮੈਨੂੰ ਰਾਤੀ ਹੀ ਪਤਾ ਲੱਗਿਆ ਕਾਫੀ ਲੇਟ। ਮੈਂ ਹੀ ਮੈਂ MLA ਸਾਹਿਬ ਨੂੰ ਵੀ ਪੁੱਛਾਂਗੇ, ਇਸ ਵਿੱਚ ਬੈਠਦਾ ਉਹਨਾਂ ਨਾਲ ਵੀ, ਔਰ ਮੈਂ ਇਹਨਾਂ ਨੂੰ ਵੀ ਸਵੇਰੇ ਮੈਸੇਜ ਕੀਤਾ ਸੀ ਕਿ ਮੈਂ ਤੁਹਾਨੂੰ ਮਿਲਦਾ ਆ ਕੇ। ਔਰ ਜੋ ਵੀ ਹੋਇਆ ਆਪਾਂ ਇਹਦੇ ਤਹਿ ਤੱਕ ਜਾਵਾਂਗੇ, ਪਾਰਟੀ ਹਾਈ ਕਮਾਂਡ ਦੇ ਧਿਆਨ ਵਿੱਚ ਲਿਆਵਾਂਗੇ ਔਰ ਜੋ ਵੀ ਇਨਸਾਫ ਦਿਵਾਵਾਂਗੇ ਸਾਰੇ ਸਾਥੀਆਂ ਨੂੰ।
ਕੀ ਲੱਗਦਾ, ਜਿੱਦਾਂ ਇਹ ਆਮ ਆਦਮੀ ਪਾਰਟੀ ਸਰਕਾਰ ਆ, ਕਦੀ ਇਸ ਤਰ੍ਹਾਂ ਨਹੀਂ ਹੋਇਆ ਵੀ ਇੱਕ ਪਾਰਟੀ ਆਪਣੀ ਪਾਰਟੀ ਵਰਕਰਾਂ ਦੇ ਆਗੂਆਂ ਦੇ ਵੋਟ ਪਾੜੇ ਜਾਣ, ਲੇਕਿਨ ਇਹ ਲਗਾਤਾਰ ਹੀ ਇਹ ਘਟਨਾ ਸਾਹਮਣੇ ਆਉਂਦੀ ਆ। ਪਹਿਲਾਂ ਵੀ ਤਰਨਤਾਰਨ ਬੋਰਡ ਪਾੜੇ ਗਏ ਤੇ ਹੁਣ ਵੀ ਇਹਦੇ ਬੋਰਡ ਉਤਾਰੇ ਗਏ ਆ, ਮਤਲਬ ਇਹਨੂੰ ਕਿਸ ਤਰ੍ਹਾਂ ਦੀ ਵੇਖ ਰਹੀ ਚੀਜ਼ ਨੂੰ?
ਇਹ ਤਾਂ ਬਿਲਕੁਲ ਸਰਾਸਰ ਗਲਤ ਹੈ, ਕਿਉਂਕਿ ਜੇਕਰ ਪਾਰਟੀ ਹਾਈ ਕਮਾਂਡ ਨੇ ਇੱਕ ਆਦਮੀ ਨੂੰ ਟਿਕਟ ਦੇ ਕੇ MLA ਸਾਹਿਬ ਬਣਾਤਾ, ਕਿਸੇ ਨੂੰ ਚੇਅਰਮੈਨ ਬਣਾਤਾ, ਕਿਸੇ ਨੂੰ ਕੋਈ ਮਾਨ ਸਨਮਾਨ ਬਣਦਾ ਸਾਰਿਆਂ ਨੂੰ ਦਿੱਤਾ, ਅਤੇ ਜੇਕਰ ਅਸੀਂ ਜਿਹੜੀ ਵੀ ਵਧਾਈ ਕੋਈ ਨਵੇਂ ਸਾਲ ਦੀ ਦਿੰਦੇ ਆ, ਉਹਦੇ ਨਾਲ ਕੋਈ ਬੋਰਡ ਉਤਾਰਨ ਨਾਲ ਤਾਂ ਵੱਡਾ ਨਹੀਂ ਹੁੰਦਾ।
ਹੂੰ ਹਾਂਜੀ।
ਜੇ MLA ਸਾਹਿਬ ਨੇ ਵੱਡਾ ਵੱਡੇ ਅਹੁਦੇ ਦੇ ਉੱਤੇ ਨੇ, ਇੱਕ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਨੇ, ਮੇਰਾ ਖਿਆਲ ਹੈ MLA ਸਾਹਿਬ ਦੇ, ਮੈਂ ਹੁਣ ਜੇ ਕਹਿ ਦੇਵਾਂ ਕਿ MLA ਸਾਹਿਬ ਕਰਵਾ ਰਿਹਾ ਤੇ ਵੀ ਠੀਕ ਨਹੀਂ ਹੋਵੇਗਾ, ਕਿਉਂਕਿ ਜਿੰਨਾ ਚਿਰ ਆਪਾਂ ਕੋਈ ਦੇਖਿਆ ਨਹੀਂ, ਕਿਉਂਕਿ MLA ਸਾਹਿਬ ਨੇ ਕਦੇ ਵੀ ਮੇਰੇ ਨਾਲ ਇੱਦਾਂ ਦਾ ਹੋਇਆ ਨਹੀਂ ਹੈ।
ਇਹ ਇੱਕ ਕੰਪਲੇਂਟ ਵੀ ਇਹਨਾਂ ਦੇ ਖਿਲਾਫ ਗੁਰਦੇਵ ਸੰਧੂ ਵੱਲੋਂ ਡੀਸੀ ਸਾਹਿਬ ਨੂੰ ਕੀਤੀ ਗਈ ਹੈ ਕਿ ਜਿਹੜੇ ਬੋਰਡ ਪਾੜੇ ਗਏ ਨੇ।
ਮੇਰੇ ਖਿਆਲ ਈਓ ਦੇ ਖਿਲਾਫ ਕੀਤੀ ਗਈ MLA ਸਾਹਿਬ ਦੀ, ਕਿਉਂਕਿ ਈਓ ਨੇ ਜਿਹੜੇ ਸਾਰੇ ਫਲੈਕਸ ਲਵਾਏ ਸੀ ਉਸ ਦੇ ਖਿਲਾਫ ਦਿੱਤੀ ਗਈ ਦਰਖਾਸਤ। ਉਸ ਦੇ ਵਿਸ਼ੇ ਦੇ ਵਿੱਚ ਮੈਂ ਡੀਸੀ ਸਾਹਿਬ ਨੂੰ ਵੀ ਕਿਹਾ ਸੀ, ਸਰ ਤੁਸੀਂ ਇਹਦੀ ਨੂੰ ਗੰਭੀਰਤਾ ਨਾਲ ਦੇਖੋ ਕਿ ਈਓ ਨੇ ਕਿਉਂ ਉਤਾਰੇ ਨੇ, ਕਿਉਂਕਿ ਉਹ ਪਰਸਨਲ ਪ੍ਰਾਪਰਟੀ ਤੋਂ ਉਤਾਰੇ ਗਏ ਸੀ। ਮੈਂ ਉਹ ਡੀਸੀ ਸਾਹਿਬ ਨੂੰ ਮੈਂ ਖੁਦ ਕਾਲ ਕਰਕੇ ਕਿਹਾ ਸੀ ਕਿ
ਫਿਰ ਇਹਨਾਂ ਦੇ ਜਿਹੜੇ ਮੇਨ ਜਿਹੜੇ ਬੋਰਡ ਇਹਨਾਂ ਨੇ ਆਪਣੇ ਆਪਣੇ ਲੱਗੇ ਹੋਏ ਨੇ ਨਗਰ ਕੌਂਸਲ ਦੇ ਵਿੱਚ, ਜਿੱਥੇ ਲਗਾਉਣ ਦੀ ਕਿਸੇ ਨੂੰ ਵੀ ਜਿਹੜੀ ਆ ਪਾਬੰਦੀ ਹੈ, ਫਿਰ ਸੋਹਲ ਸਾਹਿਬ ਦੇ ਬੋਰਡ ਕਿੱਦਾਂ ਉੱਥੇ ਨਗਰ ਕੌਂਸਲ ਦੇ ਵਿੱਚ ਲੱਗੇ ਨੇ?
ਅੱਜ ਦੇ
ਫਿਰ ਈਓ ਨੂੰ ਉਹ ਕਿਉਂ ਨਹੀਂ ਦਿਸਦਾ?
ਆਪਾਂ ਅੱਜ ਈਓ ਮੈਂ ਅੱਜ ਈਓ ਸਾਹਿਬ ਨੂੰ ਮਿਲ ਕੇ ਉਹ ਵੀ ਪੁੱਛ ਲੈਂਦੇ ਹਾਂ, ਔਰ ਉਹ ਵੈਸੇ ਵੀ ਉਹਨੇ ਜਿਹੜੇ ਬਾਹਰ ਵੀ ਲੱਗੇ ਨਹੀਂ ਉਤਾਰਨੇ ਚਾਹੀਦੇ, ਕਿਉਂਕਿ ਕਿਹੜਾ ਕੋਈ ਅਜੀ ਚੋਣ ਜਾਬਤਾ ਲੱਗਿਆ ਹੈ ਹਨਾ, ਇਸ ਤਰ੍ਹਾਂ ਦੇ ਅਸੀਂ ਉਤਾਰ ਹੀ ਨਹੀਂ ਸਕਦੇ ਵੀ ਪਰਸਨਲ ਪ੍ਰਾਪਰਟੀ ਤੋਂ ਬਿਲਕੁਲ ਨਹੀਂ ਉਤਾਰ ਸਕਦੇ, ਚਾਹੇ ਚੋਣ ਜਾਬਤੇ ਦਾ ਸੰਬੰਧ ਹੋਵੇ।
ਤੁਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹੋ
ਬਿਲਕੁਲ ਜੀ, ਜਿਹੜੇ ਜਿੰਨੇ ਵੀ ਇਹ ਕੀਤੀ ਹੈ ਗਲਤ ਕੀਤਾ ਵਾ, ਮੈਂ ਨਿੰਦਾ ਕਰਦਾ ਇਸ ਗੱਲ ਦੀ। ਔਰ ਮੈਂ ਈਓ ਸਾਹਿਬ ਨੂੰ, ਮੈਂ MLA ਸਾਹਿਬ ਨੂੰ ਮਿਲ ਕੇ ਇਹਦੇ ਬਾਰੇ ਉਹਨਾਂ ਤੋਂ ਜਾਣਕਾਰੀ ਲਵਾਂਗੇ ਵੀ ਕਿਉਂ ਹੋਇਆ, ਕਿਉਂਕਿ ਦੇਖੋ ਜਿਹੜਾ ਤੁਸੀਂ ਸ਼ੁਰੂ ਤੋਂ ਰਹੇ ਪੱਤਰਕਾਰ ਭਾਈ ਯਾਰ, ਅਸੀਂ ਸਰਕਾਰਾਂ ਦੇ ਖਿਲਾਫ ਸਾਰੇ ਰਲ ਕੇ ਲੜਦੇ ਰਹੇ ਹਾਂ, ਇੱਥੇ ਧਰਨੇ ਦਿੰਦੇ ਰਹੇ, ਪੱਤਰਕਾਰ ਸਾਰੇ ਸਾਡੇ ਨਾਲ ਖੜਦੇ ਰਹੇ ਨੇ। ਜਦੋਂ ਕੁਝ ਗਲਤ ਹੁੰਦਾ ਏ, ਤੁਸੀਂ ਤਾਂ ਅਸੀਂ ਸਾਰੇ ਇੱਕ ਮੰਚ 'ਤੇ ਹੋ ਕੇ ਲੜਾਈ ਲੜਦੇ ਰਹੇ ਗਲਤ ਦੇ ਖਿਲਾਫ, ਸਾਰੇ ਗਲਤ ਨੂੰ ਗਲਤ ਕਹਿੰਦੇ ਰਹੇ। ਜੋ ਕੁਝ ਵੀ ਹੋਇਆ ਗਲਤ ਹੋਇਆ, ਬਾਕੀ ਮੈਂ ਇਹਦੇ ਬਾਰੇ MLA ਸਾਹਿਬਾਨ ਤੋਂ ਔਰ ਸਾਰੀ ਪ੍ਰੈਸ ਦੇ ਜੋ ਵੀ ਹੋਇਆ ਮੈਂ ਇਹਦਾ ਗਹਿਰਾਈ ਤੱਕ ਜਾਵਾਂਗਾ, ਉਹ ਪਾਰਟੀ ਧਿਆਨ 'ਚ ਲਿਆ ਦੇਵਾਂਗਾ।
MLA, ਮੰਤਰੀ, ਚੇਅਰਮੈਨ ਸਾਡੇ ਸਾਰੇ ਇਹਦੇ ਵਿੱਚ ਨੇ, ਲੇਕਿਨ ਜੋ ਫੈਸਲਾ ਅਦਾਲਤ ਦਾ ਆ, ਮਾਨਯੋਗ ਅਦਾਲਤ ਜੋ ਫੈਸਲਾ ਦੇਗੀ, ਮਨਜ਼ੂਰ ਹੈ।
ਕਿ ਚਾਹੀਦਾ ਨਹੀਂ ਜਿਹੜਾ ਫੈਸਲਾ ਜਲਦੀ ਹੋਣਾ ਚਾਹੀਦਾ ਜਾਂ
ਦੇਖੋ ਜੀ, ਇਹ ਡਿਸਾਈਡ ਕਰਨਾ ਨਾ ਅ, ਅਦਾਲਤ ਨੇ ਡਿਸਾਈਡ ਕਰਨਾ ਚ ਅਸੀਂ ਕੁਝ ਨਹੀਂ ਕਹਿ ਸਕਦੇ। ਜੋ ਅਦਾਲਤ ਡਿਸਾਈਡ ਕਰ ਦੂ, ਸਾਨੂੰ ਮਨਜ਼ੂਰ ਹੈ।
ਅੱਜ ਤੁਹਾਡੇ ਵੱਲੋਂ ਵਕੀਲ ਪੇਸ਼ ਹੋਏ, ਕੀ ਦਲੀਲਾਂ ਦਿੱਤੀਆਂ ਸਾਰੀਆਂ?
ਅ, ਜੋ ਦਲੀਲਾਂ ਇਹਨਾਂ ਦੀਆਂ ਬਣਦੀਆਂ ਸੀਗੀਆਂ, ਗਵਾਹੀਆਂ ਹੁੰਦੀਆਂ ਪੁਲਿਸ ਦੀਆਂ, ਜਿਹੜੇ ਜਿਹੜੇ ਆਈਓ ਨੇ ਅੱਜ ਉਹਨਾਂ ਦੀਆਂ ਗਵਾਹੀਆਂ ਹੋਈਆਂ ਨੇ, ਉਹਨਾਂ ਦੀਆਂ ਗਵਾਹੀਆਂ ਤੋਂ ਬਾਅਦ ਜੋ ਫੈਸਲਾ ਦੇਣਗੇ।
ਹੂੰ।